ਪਿੰਡ ਦਸਾਰਨਾ ਦੇ ਵਿੱਚ ਇੱਕ ਕਬੱਡੀ ਕੱਪ ਕਰਵਾਇਆ ਜਾ ਰਿਹਾ ਹੈ, ਜਿਸ ਦਾ ਕਿ ਪੋਸਟਰ ਅੱਜ ਪਿੰਡ ਸਿੰਘਪੁਰਾ ਦੇ ਗਰਾਊਂਡ ਦੇ ਵਿੱਚ ਜਾਰੀ ਕੀਤਾ ਗਿਆ ਹੈ। ਪੰਜਾਬ ਯੂਥ ਕਾਂਗਰਸ ਦੇ ਸਕੱਤਰ ਰਵੀ ਵੜੈਚ ਵੀ ਇੱਥੇ ਅ, ਪੁੱਜੇ ਹੋਏ ਨੇ। ਭਾਜੀ, ਕਦੋਂ ਟੂਰਨਾਮੈਂਟ ਕਰਵਾਇਆ ਜਾ ਰਿਹਾ ਤੇ ਟੂਰਨਾਮੈਂਟ ਬਾਰੇ ਜਾਣਕਾਰੀ ਦਿਓ।
ਪੰਦਰਾਂ ਤਰੀਕ ਨੂੰ ਇਹ ਟੂਰਨਾਮੈਂਟ ਕਰਾਇਆ ਅ, ਕਰਵਾਇਆ ਜਾ ਰਿਹਾ, ਚਾਚਾ ਸੋਹਣ ਸਿੰਘ ਦੀ ਯਾਦ ਵਿੱਚ ਕਰਾਇਆ ਜਾ ਰਿਹਾ ਹੈ ਦਸਾਰਨਾ ਵਿਖੇ।
ਕਿੰਨੀਆਂ ਟੀਮਾਂ ਜਿਹੜੀਆਂ ਇਹ 'ਚ ਭਾਗ ਲੈ ਰਹੀਆਂ ਤੇ ਚਾਚਾ ਸੋਹਣ ਸਿੰਘ ਜੀ ਬਾਰੇ ਵੀ ਜ਼ਰੂਰ ਜਾਣਕਾਰੀ ਦੇ ਦਿਓ।
ਸੋਲਾਂ ਟੀਮਾਂ ਇਹਦੇ 'ਚ ਭਾਗ ਲੈ ਰਹੀਆਂ ਏ। ਦੇਖੋ, ਆਪਾਂ ਜਿੱਦਾਂ ਗੱਲ ਕਰਦੇ ਰਹਿੰਦੇ ਆ ਨਾ ਕਿ ਜਦੋਂ ਆਪਾਂ ਕੋਈ ਐਕਟੀਵਿਟੀ ਕਰਦੇ ਹਾਂ ਕਿ ਇਹਦਾ ਰਿਜ਼ਲਟ ਕਿਆ ਨਿਕਲੂਗਾ, ਉਹ ਰਿਜ਼ਲਟ ਆ ਚਾਚਾ ਸੋਹਣ ਸਿੰਘ ਆ। ਦੇਖੋ, ਇਹ ਰਿਜ਼ਲਟ ਹੈ ਇੱਕ ਤਰ੍ਹਾਂ ਦਾ ਜਿਹੜਾ ਅੱਜ ਇਹਨਾਂ ਦੀ ਯਾਦ ਵਿੱਚ ਕਰਾਇਆ ਜਾ ਰਿਹਾ ਏ। ਸੇਠੀ ਬਾਈ ਰਹੀਆਂ, ਚਿੱਟੂ ਰਹੀਆਂ, ਹੋਰ ਜਿੰਨੇ ਇਹਨਾਂ ਦੇ ਪਿੰਡ ਦੇ ਖਿਲਾੜੀ ਹੈ, ਛੋਟੇ ਜਿਹੇ ਪਿੰਡ ਚੋਂ ਉੱਠ ਕੇ ਇਹਨਾਂ ਨੇ ਕਿੱਡਾ ਨਾਮ ਕਮਾਇਆ। ਅੱਜ ਬਾਈ ਰਾਂ ਨੂੰ ਰੱਬ ਨੇ ਮਾਣ ਸਨਮਾਨ ਬਖਸ਼ਿਆ ਵਾ, ਦੇਸ਼ ਵਿਦੇਸ਼ ਤੱਕ ਜਾਂਦੇ ਆ ਬਾਈ। ਔਰ ਇਹ ਚਾਚਾ ਸੋਹਣ ਸਿੰਘ ਦਾ ਬਹੁਤ ਬੜਾ ਯੋਗਦਾਨ ਰਿਹਾ ਇਹਨਾਂ ਨੂੰ ਪਲੇਅਰ ਬਣਾਉਣ ਵਿੱਚ। ਜਦੋਂ ਆਪਾਂ ਕੋਈ ਐਕਟੀਵਿਟੀ ਕਰਦੇ ਹਾਂ ਬਈ, ਹੁਣ ਸੇਠੀ ਬਾਈ ਰਾਈਆਂ, ਇਹਨਾਂ ਨੂੰ ਦਸਾਰਨੇ ਪਿੰਡ ਤੇ ਕਿਤੇ ਵੀ ਚਲੇ ਜਾਓ ਤੁਸੀਂ, ਇੰਡੀਆ 'ਚ ਚਲੇ ਜਾਓ, ਪੰਜਾਬ 'ਚ ਚਲੇ ਜਾਓ, ਕਬੱਡੀ ਖੇਲਣ ਵਾਲੇ ਜਾਣਦੇ ਵੀ ਸੇਠੀ ਦਸਾਰਨਾ ਕੌਣ ਹੈ। ਜਦੋਂ ਆਪਾਂ ਬਾਈ ਆਪਣੇ ਪੰਜਾਬ ਵਾਸਤੇ, ਪੰਜਾਬ ਦੀ ਵਿਰਾਸਤੀ ਖੇਡ ਆ, ਜਦੋਂ ਆਪਾਂ ਕੁਝ ਕਰਦੇ ਹਾਂ ਬਾਈ ਜੀ, ਉਹਦਾ ਲੋਕਾਂ ਵਿੱਚ ਬਹੁਤ ਵਧੀਆ ਮੈਸੇਜ ਜਾਂਦਾ। ਇਦਾਂ ਦੇ ਉਪਰਾਲੇ ਹਰੇਕ ਬੰਦੇ ਨੂੰ ਕਰਨੇ ਚਾਹੀਦੇ।
ਅ, ਸੇਠੀ ਬਾਈ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਇੱਕ ਖੁਦ ਖਿਡਾਰੀ ਰ- ਰਹੇ ਹੋ ਤੇ ਵਧੀਆ ਗੇਮ ਖੇਡੀ ਹੈ ਤੁਸੀਂ। ਅ, ਪਹਿਲਾਂ ਤਾਂ ਟੂਰਨਾਮੈਂਟ ਬਾਰੇ ਜਾਣਕਾਰੀ ਦੇ ਦਿਓ।
ਇਹ ਟੂਰਨਾਮੈਂਟ ਜੀ ਆਪਾਂ ਚਾਚਾ ਸੋਹਣ ਸਿੰਘ ਯਾਦਗਾਰੀ ਕਬੱਡੀ ਕੱਪ ਕਰਾ ਰਹੇ ਹਾਂ ਜੀ। ਤਾਂ ਇਹਨਾਂ ਦੀ ਚਾਚੇ ਦੀ ਜੋ ਦੇਣ ਹੈ ਜੀ, ਮੈਨੂੰ ਬਹੁਤ ਦੇਣ ਹੈ ਜੀ। ਮੈਂ ਇਹਨਾਂ ਦੇ ਆਸਰੇ ਪਲੇਅਰ ਬਣਿਆ ਜੀ। ਤਾਂ ਜੀ ਉਹ ਤੋਂ ਬਾਅਦ ਜੀ ਆਪਣਾ ਆਪਾਂ ਜੀ ਸੋਲਾਂ ਟੀਮਾਂ ਖੇਡਣਗੀਆਂ ਜੀ ਆਪਣੀ ਇਹਦੇ ਵਿੱਚ ਜੀ। ਇਹਨਾਂ ਦਾ ਪਹਿਲਾ ਪ੍ਰਾਈਜ਼ ਇਕਵੰਜਾ ਹਜ਼ਾਰ, ਦੂਜਾ ਪ੍ਰਾਈਜ਼ ਇਕਤਾਲੀ ਹਜ਼ਾਰ ਜੀ।
ਅ, ਭਾਜੀ, ਜਦੋਂ ਤੁਸੀਂ ਖੇਡਦੇ ਸੀਗੇ ਤੇ ਤੁਸੀਂ ਕਿੰਨੀ ਦੇਰ ਪ੍ਰੈਕਟਿਸ ਕਰਦੇ ਸੀਗੇ? ਆਪਣੀ ਜ਼ਿੰਦਗੀ ਬਾਰੇ ਵੀ ਜ਼ਰੂਰ ਦੋ ਗੱਲਾਂ ਦੱਸ ਦਿਓ।
ਅਸੀਂ ਭਾਜੀ ਸਵੇਰੇ ਸ਼ਾਮ ਜਾਣੀ ਕਿ ਰੋਜ਼ ਪ੍ਰੈਕਟਿਸ ਉਹ ਕਰਦੇ ਸੀਗੇ, ਪ੍ਰੈਕਟਿਸ ਕਰਦੇ ਸੀਗੇ, ਬਾਕੀ ਗਰਾਊਂਡ ਟਾਈਮ ਮਿਹਨਤ ਕਰਦੇ ਸੀਗੇ ਜੀ ਅਸੀਂ ਜੀ।
ਕਿਹੜੇ ਕਿਹੜੇ ਮੁਕਾਬਲਿਆਂ ਦੇ ਵਿੱਚ ਤੁਸੀਂ ਪਾਰਟਿਸਿਪੇਟ ਕੀਤਾ ਹੈ ਜੀ?
ਆਪਣੇ ਜਿੱਦਾਂ ਜੀ ਇੰਡੀਆ ਆਪਣੇ ਪੰਜਾਬ ਜਿੰਨੇ ਵੀ ਮੈਚ ਹੁੰਦੇ ਸੀਗੇ, ਸਾਰੇ ਮੈਚਾਂ ਵਿੱਚ ਅਸੀਂ ਜੀ ਸਾਡੀ ਟੀਮ ਜਾਂਦੀ ਰਹੀ ਆਪਣੇ ਏਰੀਏ 'ਚ ਜੀ।
ਅ, ਸਾਡੇ ਨਾਲ ਸਾਬਕਾ ਸਰਪੰਚ ਸਾਹਿਬ ਵੀ ਨੇ। ਸਰਪੰਚ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਟੂਰਨਾਮੈਂਟ ਬਾਰੇ ਜੀ, ਕਿਸ ਤਰ੍ਹਾਂ ਦੀ ਤਿਆਰੀਆਂ?
ਸਾਡੇ ਪਿੰਡ ਵੱਲੋਂ ਮਤਲਬ ਜਿਹੜੇ ਨੌਜਵਾਨ ਹੈ, ਉਹ ਸਾਰੇ ਮਤਲਬ ਵਧੀਆ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਹੈ, ਵਧੀਆ ਤਿਆਰੀ ਕਰ ਰਹੇ ਹੈ।
ਤੇ ਜਿਹੜੇ ਮੈਚਾਂ ਦੇ ਵਿੱਚ ਕਿਸ ਤਰ੍ਹਾਂ ਕੋਈ ਪ੍ਰਬੰਧ ਵੀ ਕੀਤਾ ਹੋਇਆ ਹੋਰ? ਤੇ ਜਿਸ ਤਰ੍ਹਾਂ ਅਕਸਰ ਦੇਖਿਆ ਜਾਂਦਾ ਵੀ ਜਿਹੜਾ ਟੂਰਨਾਮੈਂਟ ਹੈ, ਇਹਦੇ ਵਿੱਚ ਐਂਬੂਲੈਂਸ ਵਗੈਰਾ ਦੀ ਜ- ਲੋੜ ਪੈ ਜਾਂਦੀ ਹੈ, ਐਂਬੂਲੈਂਸ ਕਿੱਥੋਂ ਲਿਆ ਰਹੇ ਹੋ ਤੇ ਸਰ-
ਐਂਬੂਲੈਂਸ ਵਗੈਰਾ ਸਾਡੀਆਂ ਆਪਣੀਆਂ ਗੱਡੀਆਂ ਦੇ ਵਿੱਚ ਹੈਗਾ।
ਅ, ਜਿਹੜਾ ਇਹ ਗੇਮਾਂ ਇਨਵਾਈਟਡ ਹੈ ਜਾਂ ਫਿਰ ਓਪਨ ਟੂਰਨਾਮੈਂਟ ਹੈ ਜੀ?
ਨਹੀਂ, ਇਹ ਇੱਕ ਆਪਣਾ ਫੈਡਰੇਸ਼ਨ ਵੱਲੋਂ ਹੀ ਮਤਲਬ ਕਲੀਅਰ ਹੈਗੀਆਂ ਟੀਮਾਂ ਇਹ।
ਸਾਡੇ ਨਾਲ ਹੋਰ ਵੀ ਅ, ਪਿੰਡ ਦੇ ਭਾਜੀ ਨੇ। ਭਾਜੀ, ਕੀ ਕਹਿਣਾ ਚਾਹੁੰਦੇ ਹੋ ਇਸ ਟੂਰਨਾਮੈਂਟ ਬਾਰੇ? ਜ਼ਰੂਰ ਦੋ ਸ਼ਬਦ ਕਹਿ ਦਿਓ।
ਇਹ ਟੂਰਨਾਮੈਂਟ ਸਾਡੇ ਇਲਾਕੇ ਵਿੱਚ ਹੋ ਰਿਹਾ, ਇਸ ਨਾਲ ਸਾਡੇ ਇਲਾਕੇ ਦਾ, ਪਿੰਡ ਦਾ ਨਾਮ ਬਹੁਤ ਉੱਚਾ ਹੋਵੇਗਾ। ਸਾਨੂੰ ਸੇਠੀ ਬਾਈ 'ਤੇ ਆਪਣੇ 'ਤੇ ਬਹੁਤ ਹੀ ਮਾਣ ਹੈ, ਜੋ ਕਿ ਇਸ ਇਸ ਲਈ ਸਾਨੂੰ ਉਤਸ਼ਾਹਿਤ ਬਹੁਤ ਉਹ ਕੀਤਾ। ਸਾਨੂੰ ਸਾਨੂੰ ਬੜਾ ਹੀ ਇਸ ਮਾਣ ਹੈ ਆਪਣੇ ਇਲਾਕੇ 'ਤੇ।
ਅ, ਜ਼ਰੂਰ, ਜਿੱਥੇ ਕਿ ਪੰਜਾਬ ਦਾ ਨਾਮ ਨਸ਼ਿਆਂ ਨੂੰ ਲੈ ਕੇ ਜਾਣਿਆ ਜਾਂਦਾ, ਉੱਥੇ ਹੀ ਪੰਜਾਬ ਦੇ ਕਈ ਕਬੱਡੀ ਖਿਡਾਰੀ ਨੇ, ਜਿਸ ਤਰ੍ਹਾਂ ਸਾਡੇ ਨਾਲ ਸੇਠੀ ਭਾਜੀ ਨੇ, ਅ, ਤੇ ਜ਼ਰੂਰ ਪੰਜਾਬ ਦੀ ਸ਼ਾਨ ਨੇ ਇਹ, ਤੇ ਜ਼ਰੂਰ ਕਮੈਂਟ ਕਰਕੇ ਤੁਸੀਂ ਆਪਣੇ ਅ, ਵਿਚਾਰ ਸਾਂਝੇ ਕਰਿਓ। ਅ,
ਸਾਡੇ ਪਿੰਡ ਦੇ ਬੜੇ ਹੀ ਨੌਜਵਾਨ ਦੇਸ਼ ਵਿਦੇਸ਼ ਵਿੱਚ ਬੈਠੇ ਨੇ। ਕਈ ਤਾਂ ਨੌਜਵਾਨਾਂ ਨੇ ਸਾਨੂੰ ਬਹੁਤ ਹੀ ਬੜਾ ਸੁਨੇਹਾ ਦਿੱਤਾ ਉਹਨਾਂ ਨੇ ਕਿ ਵੀ ਤੁਸੀਂ ਆਪਣੇ ਇਲਾਕੇ ਵਿੱਚ, ਆਪਣੇ ਪਿੰਡ ਵਿੱਚ ਇੱਦਾਂ ਦੇ ਟੂਰਨਾਮੈਂਟ ਕਰਵਾਓ, ਜੋ ਵੀ ਸਹਾਇਤਾ ਹੋਊਗੀ ਅਸੀਂ ਵੱਧ ਚੜ੍ਹ ਕੇ ਤੁਹਾਨੂੰ ਭੇਜਾਂਗੇ। ਬੜੇ ਹੀ ਸਾਡੇ ਭਾਈ ਬੈਠੇ ਨੇ ਦੇਸ਼ ਵਿਦੇਸ਼ 'ਚ, ਉਹਨਾਂ ਵੱਲੋਂ ਸਾਨੂੰ ਪੂ ਸਹਿਯੋਗ ਹੈ।
ਅ, ਜ਼ਰੂਰ ਇਹ ਭਾਈ ਸਾਹਿਬ ਨੇ ਭਾਈ ਸਾਹਿਬ ਨੇ ਕਿਹਾ ਵੀ ਦੇਸ਼ ਵਿਦੇਸ਼ 'ਚ ਬੈਠੇ ਜਿਹੜੇ ਪੰਜਾਬੀ ਹੈ, ਉਹ ਵੀ ਇਸ ਟੂਰਨਾਮੈਂਟ ਦੇ ਵਿੱਚ ਹਰ ਇੱਕ ਤਰ੍ਹਾਂ ਦਾ ਯੋਗਦਾਨ ਅ, ਪਾਉਂਦੇ ਨੇ। ਅ, ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਾਂ ਤੁਹਾਡਾ ਆਪਣਾ ARUN KURALI.